ਨਵਾਂਸ਼ਹਿਰ ਡੰਪ ਨੂੰ ਲੱਗੀ ਅੱਗ, ਲੱਗੀ ਹੋਈ ਅੱਗ ਤੇ ਨਹੀਂ ਪੈ ਰਿਹਾ ਕਾਬੂ ਤੇ ਕਾਬੂ ਪਾਉਣ ਦੀ ਕੀਤੀ ਜਾ ਰਹੀ ਹੈ ਪੂਰੀ ਕੋਸ਼ਿਸ਼। ਲੋਕਾਂ ਵੱਲੋਂ ਇਸ ਸੰਬੰਧੀ ਕੀਤਾ ਗਿਆ ਬੀਤੀ ਰਾਤ ਰੋਸ ਮੁਜ਼ਾਹਰਾ। ਅੱਗ ਤੇ ਕਾਬੂ ਪਾਉਣ ਲਈ ਪ੍ਰਸ਼ਾਸਨ ਵੱਲੋਂ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੇ ਸਬੰਧ ਵਿੱਚ ਜ਼ਿਲ੍ਹਾ ਨਵਾਂਸ਼ਹਿਰ ਦੇ ਸਾਰੇ ਹੀ ਉੱਚ ਅਧਿਕਾਰੀ ਵੀ ਇਸ ਮੌਕੇ ਤੇ ਪਹੁੰਚੇ ਤੇ ਅੱਗ ਤੇ ਕਾਬੂ ਪਾਉਣ ਲਈ ਹਰ ਉਪਰਾਲਾ ਕੀਤਾ ਜਾ ਰਿਹਾ ਹੈ। ਇਹ ਬੀਤੀ ਰਾਤ ਦੀ ਵੀਡੀਓ ਹੈ, ਪਰ ਜਿਨ੍ਹਾਂ ਨੂੰ ਮੁਸ਼ਕਲ ਹੁੰਦੀ ਹੈ, ਉਹ ਆਪਣੀ ਮੁਸ਼ਕਲ ਨੂੰ ਲੈ ਕੇ ਵੀ ਪ੍ਰਸ਼ਾਸਨ ਤੱਕ ਹੀ ਪਹੁੰਚ ਕਰਦਾ ਹੈ। ਪਰ ਅਜਿਹੀ ਮੁਸ਼ਕਲ ਦੀ ਘੜੀ ਦੇ ਵਿੱਚ ਆਪਸੀ ਤਾਲਮੇਲ ਹੋਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜੇਕਰ ਆਪਸੀ ਤਾਲਮੇਲ ਹੋਵੇਗਾ ਤਾਂ ਹੀ ਅਜਿਹੀਆਂ ਮੁਸ਼ਕਲਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਵੋਟਾਂ ਦੇ ਦਿਨ ਚੱਲ ਰਹੇ ਹਨ। ਪ੍ਰਸ਼ਾਸਨ ਦਾ ਸਾਰਾ ਅਮਲਾ ਹੀ ਮਾਹੌਲ ਨੂੰ ਸ਼ਾਂਤੀਪੂਰਵਕ ਵੋਟਾਂ ਕਰਵਾਉਣ ਦੇ ਵਿੱਚ ਲੱਗਾ ਹੋਇਆ ਹੈ, ਤਾਂ ਜੋ ਵੋਟਾਂ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਜਾਵੇ। ਦੂਸਰੇ ਪਾਸੇ ਅਜਿਹੀ ਮੁਸੀਬਤ ਆ ਜਾਂਦੀ ਹੈ ਕਿ ਪ੍ਰਸ਼ਾਸਨ ਨੂੰ ਸਾਰਾ ਪੱਖ ਦੇਖਣਾ ਪੈਂਦਾ ਹੈ। ਲੱਗੀ ਹੋਈ ਅੱਗ ਦੇ ਕਾਰਨ ਲੋਕਾਂ ਵੱਲੋਂ ਸੜਕ ਦੇ ਉੱਪਰ ਰੋਸ ਮੁਜ਼ਾਹਰਾ ਕੀਤਾ ਗਿਆ, ਪਰ ਪ੍ਰਸ਼ਾਸਨ ਵੱਲੋਂ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅੱਗ ਤੇ ਕਿਸੇ ਨਾ ਕਿਸੇ ਤਰ੍ਹਾਂ ਕਾਬੂ ਪਾਇਆ ਜਾ ਸਕੇ। Nawanshahr Doaba YouTube channel ਵੀ ਸਾਰੇ ਹੀ ਲੋਕਾਂ ਨੂੰ ਬੇਨਤੀ ਕਰਦਾ ਹੈ, ਜੇਕਰ ਕਿਤੇ ਵੀ ਇਸ ਤਰ੍ਹਾਂ ਦੀ ਕੋਈ ਵੀ ਸਮੱਸਿਆ ਆ ਜਾਂਦੀ ਹੈ ਤਾਂ ਉਸ ਵਕਤ ਆਪਣੇ ਗਿਲੇ ਸ਼ਿਕਵੇ ਛੱਡ ਕੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਅਜਿਹੀ ਸਮੱਸਿਆ ਦਾ ਹੱਲ ਉਹਨਾਂ ਦੇ ਨਾਲ ਹੋ ਕੇ ਕਰਨਾ ਚਾਹੀਦਾ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਉਹੀ ਗੱਲ ਕਰਦਾ, ਸਿਰਫ ਸਿਆਸੀ ਰੋਟੀਆਂ ਸੇਕੀਆਂ ਜਾਂਦੀਆਂ।
ਸੇਕਦਾ ਜੀ?
ਸਾਰੀਆਂ ਪਾਰਟੀਆਂ। ਹੁਣ ਹਾਲਾਤ ਕੀ ਆ, ਉਹਦੇ ਲਈ ਮਿੱਟੀ ਮਨਜ਼ੂਰ ਆ, ਉਹਦੇ ਲਈ ਸੜਕ ਜਿਹੜੀਆਂ ਇਹ ਤਾਂ ਹੁਣ ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਜਿਹੜੇ ਅੱਜ ਸਰਕਾਰ 'ਚ ਕਾਬਜ ਆ।
ਰੁਕਿਆ ਕਿਉਂ ਆ? ਨਾਮ ਦੱਸੋ।
ਜਿਹੜੇ ਲਲਿਤ ਮੋਹਨ ਪਾਠਕ ਇੱਥੇ ਦੇ ਹਲਕਾ ਇੰਚਾਰਜ ਆ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਕੌਂਸਲਰ ਵੀ ਆ, ਪ੍ਰਧਾਨ ਵੀ ਆ। ਅੱਜ ਠੀਕ ਆ।
ਚਾਹਣ ਤਾਂ ਹੱਲ ਹੋ ਸਕਦਾ।
ਬਿਲਕੁਲ।
ਸੈਂਟਰ ਗਵਰਨਮੈਂਟ ਦਾ 65 ਲੱਖ ਰੁਪਈਆ ਆਇਆ ਜੀ, ਉਹ ਇਨੀ ਟਰਾਲੀਆਂ ਤੇ ਜੇਸੀਬੀ ਖਰੀਦਣ 'ਚ ਲਾ ਦਿੱਤਾ, ਜਦ ਕਿ ਉਹ ਕੂੜੇ ਦੀ ਮੇਨਟੇਨੈਂਸ ਲਈ ਆਇਆ ਸੀ, ਹੈਨਾ। ਉਹ 65 ਲੱਖ ਰੁਪਈਆ ਜਿਹੜਾ ਇਨੀ ਸਿਰਫ ਉੱਥੇ ਦੀਆਂ ਟਰਾਲੀਆਂ ਹੀ ਖਰੀਦੀਆਂ, ਉਹਦੀ ਕੂੜੇ ਦੀ ਮੇਨਟੇਨੈਂਸ ਲਈ ਕੋਈ ਉਹਦਾ ਸੁਧਾਰ ਨਹੀਂ ਕੀਤਾ। ਔਰ 10 ਲੱਖ ਰੁਪਈਆ ਨਗਰ ਕੌਂਸਲ ਨੂੰ ਪਹਿਲਾਂ ਵੀ ਐਨਜੀਟੀਸੀ ਤੋਂ ਜੁਰਮਾਨਾ ਲੱਗ ਚੁੱਕਾ।
ਪੁੱਛ ਲੈਣੇ ਸਰ।
ਮੈਸੇਜ ਪੜ੍ਹ ਲਓ। ਬਾਰ-ਬਾਰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਲੋਕਾਂ ਨੇ ਸੜਕ ਤੇ ਆ ਜਾਣਾ, ਵੀ ਜੋ ਹਾਲਾਤ ਆ, ਤੁਸੀਂ ਹਾਲਾਤ ਤਾਂ ਦੇਖੋ। ਕੋਈ ਜ਼ਿਲ੍ਹਾ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ, ਕੋਈ ਫਾਇਰ ਅਫਸਰ ਨਹੀਂ। ਫਾਇਰ ਅਫਸਰ 7 ਵਜੇ ਜਾ ਕੇ ਖੜਿਆ। ਫਿਰ ਬੇਨਤੀ ਕੀਤੀ ਵੀ ਗੱਡੀਆਂ ਆਲੇ ਦੁਆਲੇ ਮੰਗਾ ਲਓ, ਇਹ ਨਹੀਂ ਹੋ ਸਕਦਾ ਵੀ ਜਦ ਤੱਕ ਲੋਕਾਂ ਦੇ ਘਰਾਂ
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ।
Nawanshahr Doaba YouTube channel, ਸੰਪਰਕ 9876379499।
ਬੰਦ ਕਰੋ, ਬੰਦ ਕਰੋ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ!
ਇੱਕ ਮਿੰਟ ਮੇਰੀ ਸੁਣੋ, ਜਾਂ ਤੇ ਗੱਲ ਸੁਣੋ ਇੱਕ ਮਿੰਟ।
ਸਾਡੀ ਇੱਕ
ਜਾਂ ਤੇ ਮੇਰੀ ਕੋਈ ਗੱਲ ਸੁਣ ਲਓ।
ਬੋਲ ਦਿੰਦੇ, ਹਾਂਜੀ, ਹਾਂਜੀ। ਤੁਸੀਂ ਇੱਕ ਵਾਰ ਜਾ ਕੇ ਪਹਿਲਾਂ ਮੌਕਾ
ਮੈਂ ਕਿਹਾ ਮੈਂ ਚਲੋ ਮੇਰੇ ਨਾਲ ਚਲੋ, ਮੈਂ ਤਾਂ ਦੱਸ ਹੀ ਗਿਆ, ਮੇਰੇ ਨਾਲ ਚਲੋ।
ਮੌਕਾ ਦੇਖੋ, ਉੱਥੇ ਹਾਲਾਤ।
ਮੈਂ ਤੇ ਦੱਸ ਹੀ ਗਿਆ, ਮੇਰੇ ਨਾਲ ਚੱਲੋ।
ਮਾਤਾ ਜੀ, ਤੁਸੀਂ ਨਾਲ ਜਾਇਓ। ਮੈਂ ਇੱਥੇ ਕੋਈ ਨਹੀਂ ਹੁੰਦੀ ਗਲਤ, ਮੈਂ ਬੈਠਾ।
ਤੁਸੀਂ ਟ੍ਰੈਫਿਕ
ਗੱਬੇ ਕਰ ਲਓ, ਟ੍ਰੈਫਿਕ ਨੂੰ ਨਾ ਪ੍ਰਭਾਵਿਤ ਕਰੋ।
ਮਸਲੇ ਦਾ ਸਰ ਹੱਲ ਚਾਹੀਦਾ ਸਾਨੂੰ। ਅਸੀਂ ਕੋਈ ਡਰਾਉਂਦੇ ਨਹੀਂ, ਧਮਕਾਉਂਦੇ ਨਹੀਂ।
ਮੈਂ ਇਹੀ ਗੱਲ ਕਰ ਰਿਹਾ ਤੁਹਾਡੇ ਨਾਲ, ਤੁਸੀਂ ਨਾਲ ਚੱਲੋ, ਮੈਂ ਤੁਹਾਡੇ ਨਾਲ ਜਾ ਕੇ ਮੌਕਾ ਦੇਖ ਲੈਂਦਾ। ਆਓ ਚੱਲੀਏ, ਚਲੋ ਆਪਣੀ ਗੱਡੀ ਲਾਓ।
ਆਪਾਂ ਧੱਕੇ ਦੇ ਖਿਲਾਫ ਆ। ਇਹ ਜਿਹੜੀ ਜਨਾਬ ਸਰ ਦੇਖੋ, ਇੱਕ ਮਿੰਟ ਸਰ, ਇੱਕ ਮਿੰਟ।
ਤੁਹਾਡੇ ਨਾਲ ਕੋਈ ਨਹੀਂ ਕਰਦਾ ਨਾ।
ਸਰ ਦੇਖੋ, ਮੇਰੀ ਬੇਨਤੀ।
ਇੱਕ ਮਿੰਟ, ਤੁਹਾਡਾ ਰਾਈਟ ਆ।
ਸਾਡਾ ਰਾਈਟ ਹੈ ਨਾ। ਇੱਕ ਮਿੰਟ, ਆ ਹੁਣੇ ਹੁਣੇ ਇੱਕ
ਪਾਸਪੋਰਟ ਬਾਹਰ ਜਾਣਾ ਨਹੀਂ ਜਾਣਾ?
ਆ ਐਸਐਚਓ ਸਾਹਿਬ ਪਤਾ ਕੀ ਕਹਿ ਰਹੇ? ਤੁਸੀਂ ਪਾਸਪੋਰਟ ਲੈਣੇ ਕਿ ਨਹੀਂ ਲੈਣੇ? ਆ ਦੱਸੋ, ਇਹ ਕਿਹੜੀ ਇਹਦਾ ਮਤਲਬ ਸਾਨੂੰ ਧਮਕੀ ਦੇ ਰਹੇ ਹੋ?
ਕੋਈ ਗੱਲ ਨਹੀਂ, ਆਰਾਮ ਨਾਲ ਬੈਠੋ।
ਧੱਕੇਸ਼ਾਹੀ ਨਹੀਂ ਚਲੇਗੀ। ਨਿਆਣੇ ਨਿਆਣੇ ਨਹੀਂ ਹੈਗੇ। ਧੱਕੇਸ਼ਾਹੀ ਨਹੀਂ ਚਲੇਗੀ।
ਭਾਈ, ਇੱਕ ਮਿੰਟ ਗੱਲ ਕਰ। ਉਹ ਇੱਕ ਮਿੰਟ ਯਾਰ, ਗੱਲ ਤਾਂ ਕਰ ਲੈਂਦੇ। ਕਿਉਂਕਿ ਜਿਹੜੀ ਅੱਗ ਲੱਗੀ ਹੈ, ਇਹਨੂੰ ਘੱਟੋ ਘੱਟ 2 ਦਿਨ ਬੁਝਣ ਨੂੰ ਲੱਗਣੇ।
ਹਾਂਜੀ, ਬਿਲਕੁਲ। ਅਸੀਂ ਤੁਹਾਡੇ ਨਾਲ ਹੀ ਆ।
ਅਸੀਂ
ਕਿਹੜਾ ਬੱਠਲ ਦੇ ਕੇ ਵੀ ਉਹਨੂੰ ਢੱਕ ਦੇਣਾ, ਦੱਸ ਮੈਨੂੰ।
ਉਹਨੂੰ
ਮਿੱਟੀ। ਯਾਰ ਭਾਜੀ, ਇੱਕ ਜਣਾ ਗੱਲ ਕਰੋ। ਅਮਨ, ਇੱਕ ਜਣਾ ਗੱਲ ਕਰੋ ਜੇ ਖਾਸੀਅਤ।
ਨਹੀਂ, ਰਮਨ ਕਰ ਸਾਨੂੰ ਤਾਂ ਅਸੀਂ ਤੇ ਇਹ ਕਹਿੰਦੇ ਮਸਲੇ ਦਾ ਹੱਲ।
ਰਾਸ਼ਨ ਆ ਪਾਓ, ਦੇਖੋ, ਆਰਾਮ ਨਾਲ ਗੱਲ ਕਰੋ। ਇੱਕ ਜਣਾ ਗੱਲ ਕਰ ਲਓ ਜਿੰਨੇ ਕਰਨੀ ਯਾਰ। ਮੇਰੀ ਗੱਲ ਤਾਂ ਸੁਣ।
ਏਡੀਸੀ ਸਾਹਿਬ ਨਾਲ ਚਲੋ, ਐਡਮਿਨਿਸਟ੍ਰੇਟਰ ਏਡੀਸੀ ਹੈ। ਏਡੀਸੀ।
ਅਸੀਂ ਆਪ ਉੱਥੇ ਬਾਜੀ, ਮੇਰੀ ਗੱਲ ਸੁਣੋ।
ਸਾਡੀ ਕੋਈ ਨਹੀਂ ਆਇਆ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ!